ਇੱਕ ਵਾਰ ਅਕਬਰ ਬੀਰਬਲ ਨੂੰ ਕਹਿੰਦਾ ਵੀ ਬੀਰਬਲ ਸਾਹਿਬ, ਕਹਿੰਦਾ ਵੀ ਕਿਤੇ ਅਕਲ ਦਾ ਬੂਝਾ ਵੀ ਕਿਤੇ ਲੱਗਦਾ ਹੈ? ਅਕਲ ਦਾ ਪੇੜ ਜਿਹਨੂੰ ਕਹਿ ਦਿੰਦੇ ਆਪਾਂ, ਵੀ ਉਹ ਵੀ ਕਿਤੇ ਲੱਗਦਾ, ਉਹ ਵੀ ਹੁੰਦਾ ਹੈਗਾ? ਤਾਂ ਬੀਰਬਲ ਕਹਿੰਦਾ ਵੀ ਮਹਾਰਾਜ, ਹੁੰਦਾ ਹੈਗਾ, ਕਿਉਂਕਿ ਬੀਰਬਲ ਨੂੰ ਪਤਾ ਸੀ ਵੀ ਮਹਾਰਾਜ ਨੂੰ ਜਿੰਨੀ ਕੁ ਅਕਲ ਆ, ਉਸ ਹਿਸਾਬ ਨਾਲ ਹੀ ਸਮਝਾਉਣਾ ਪੈਣਾ। ਕਹਿੰਦਾ ਹੁੰਦਾ ਜੀ। ਕਹਿੰਦਾ ਫਿਰ ਲਿਆ, ਜੇ ਨਾ ਲਿਆ ਤਾਂ ਤੈਨੂੰ ਫਾਂਸੀ ਲਾਊਂ। ਕਹਿੰਦਾ ਬੀਰਬਲ ਕਹਿੰਦਾ ਜੀ ਕੋਈ ਨਹੀਂ, ਤਾਂ ਮੈਨੂੰ ਪਤਾ ਹੀ ਸੀ ਵੀ ਤੁਸੀਂ ਮੈਨੂੰ ਇਹੋ ਜਿਹਾ ਸਵਾਲ ਹੀ ਪਾਉਂਗੇ। ਬੀਰਬਲ ਜਾਂਦਾ ਕਿਤੇ ਬਾਹਰ ਤੇ ਉੱਥੇ ਕੋਈ ਸਬਜ਼ੀ ਵਾਲਾ ਸਬਜ਼ੀ ਲਾਈ ਬੈਠਾ ਹੁੰਦਾ, ਜਿਹਦੇ ਛੋਟੇ ਛੋਟੇ ਕੱਦੂ ਲੱਗੇ ਪਏ ਹੁੰਦੇ ਆ। ਉਹ ਕਹਿੰਦਾ ਵੀ ਮੈਨੂੰ ਤੇਰੀ ਇੱਕ ਬੱਲ ਚਾਹੀਦੀ ਹੈ। ਉਹ ਕਹਿੰਦਾ ਵੀ ਦੇ ਦੇ। ਕਿਵੇਂ? ਕਹਿੰਦਾ ਉਹ ਲਿਆ ਕੇ ਬੱਲ ਉਹਦੇ 'ਚ ਤੌੜੇ 'ਚ ਲਾ ਦਿੰਦਾ ਹੈਗਾ। ਜਦੋਂ ਤੌੜੇ 'ਚ ਲਾ ਦਿੰਦਾ, ਉਹ ਕੱਦੂਆਂ ਦੀ ਬੱਲ ਹੁੰਦੀ ਹੈ, ਕੱਦੂ ਵੱਡਾ ਹੋਣਾ ਸ਼ੁਰੂ ਹੋ ਜਾਂਦਾ। ਕੱਦੂ ਲੱਗਿਆ ਵਾ ਹੁੰਦਾ ਉਹ 'ਤੇ ਇੱਕ ਛੋਟਾ ਜਿਹਾ, ਤੇ ਵੱਡਾ ਹੋਣਾ ਸ਼ੁਰੂ ਹੋ ਜਾਂਦਾ। ਤਾਂ ਫਿਰ ਹੌਲੀ ਹੌਲੀ ਉਹ ਕੱਦੂ ਜਿਹੜਾ ਤੌੜੇ ਦੇ ਵਿੱਚ ਫਿੱਟ ਆ ਜਾਂਦਾ, ਛੋਟੇ ਦੇ ਵਿੱਚ, ਛੋਟਾ ਯਾਨੀ ਕਿ ਤੌੜਾ ਹੁੰਦਾ ਕੋਈ, ਉਹਦੇ 'ਚ ਫਿੱਟ ਆ ਜਾਂਦਾ, ਨਿਕਲ ਨਹੀਂ ਪਾਉਂਦਾ। ਉਸ ਤੋਂ ਬਾਅਦ ਉਹ ਰਾਜੇ ਕੋਲ ਲਿਜਾ ਕੇ ਕਹਿੰਦਾ ਵੀ ਰਾਜਾ ਸਾਹਿਬ, ਆਹ ਦੇਖੋ, ਮੈਂ ਲਾਇਆ ਸੀਗਾ ਤੇ ਅਕਲ ਦਾ ਬੀ, ਅਕਲ ਦਾ ਬੂਝਾ, ਤੇ ਆਹ ਸੀ ਜੀ। ਉਹ ਕਹਿੰਦਾ ਵੀ ਮੈਂ ਤੇਰਾ ਲੌਜਿਕ ਨਹੀਂ ਸਮਝਿਆ ਇਸ ਚੀਜ਼ ਦਾ। ਉਹ ਕਹਿੰਦਾ ਜੀ ਜਿਹੜਾ ਕੱਦੂ ਹੈ ਨਾ, ਇਹ ਹੈ ਦਿਮਾਗ, ਅਕਲ, ਤੇ ਜਿਹੜਾ ਤੌੜਾ ਇਹ ਹੈਗਾ ਸੋਚ। ਜਿੰਨੀ ਸੋਚ ਹੋਊਗੀ ਤੁਹਾਡੀ, ਓਨੀ ਕੁ ਤੁਹਾਨੂੰ ਅਕਲ ਹੋਊਗੀ। ਕਹਿੰਦਾ ਇਹ ਤਾਂ ਮੇਰੇ ਸਵਾਲ ਦਾ ਜਵਾਬ ਮੈਨੂੰ ਬਹੁਤ, ਕਹਿੰਦਾ ਤੂੰ ਪਰਫੈਕਟ ਦਿੱਤਾ, ਕਹਿੰਦਾ ਮੈਨੂੰ ਰਾਜਾ ਕਹਿੰਦਾ। ਉਹ ਕਹਿੰਦਾ ਫਿਰ ਇਹ ਮੈਨੂੰ ਕਿਉਂ ਸੁਣਾਇਆ? ਕਹਿੰਦਾ ਕਿਉਂਕਿ ਮੈਂ ਤੁਹਾਨੂੰ ਤਾਂ ਸੁਣਾਇਆ ਵੀ ਅਕਲਾਂ ਦੇ ਜਿਹੜੇ ਬੂਝੇ ਨਹੀਂ ਹੁੰਦੇ, ਅਕਲਾਂ ਦੇ ਦਰਖਤ ਨਹੀਂ ਹੁੰਦੇ, ਅਕਲ ਤੁਹਾਡੀ ਸੋਚ ਤੈਅ ਕਰਦੀ ਹੈ ਜੀ। ਜਦੋਂ ਤੁਸੀਂ ਮੈਨੂੰ ਇਹ ਸਵਾਲ ਪੁੱਛਿਆ ਨਾ ਵੀ ਅਕਲ ਦਾ ਬੂਝਾ, ਮੈਨੂੰ ਉਦੋਂ ਹੀ ਪਤਾ ਲੱਗਾ ਸੀ ਤੁਹਾਡੀ ਸੋਚ ਤੇ ਤੁਹਾਡੀ ਅਕਲ ਦਾ। ਸੋ ਦੋਸਤੋ, ਕਈ ਵਾਰ ਬੰਦੇ ਆਪਾਂ ਨੂੰ ਕੋਈ ਪੁੱਛਦੇ ਆ ਨਾ, ਤਾਂ ਆਪਾਂ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਵੀ ਇਹਦੀ ਸੋਚ ਕਿੱਡੀ ਕੁ ਹੈ। ਸੋ ਉਹਨੂੰ ਉਸ ਤਰੀਕੇ ਨਾਲ ਜਵਾਬ ਦਿਆ ਕਰੋ, ਲੜਿਆ ਨਾ ਕਰੋ, ਕਿਉਂਕਿ ਜਿੰਨੀ ਸੋਚ ਹੋਊਗੀ ਉਨੀ ਅਕਲ ਹੋਊਗੀ। ਸੋਚ ਦਾ ਮਤਲਬ ਹੁੰਦਾ ਵੀ ਸੁਚੱਜੀ ਵਿਚਾਰਧਾਰਾ, ਤੁਸੀਂ ਕਿਸ ਵਿਚਾਰਧਾਰਾ ਨਾਲ ਸੰਬੰਧ ਰੱਖਦੇ ਹੋ, ਕੀ ਤੁਹਾਡੀ ਅਗਾਮੀ ਮਤਲਬ ਸੋਚ ਹੈਗੀ ਆ, ਉਸ ਤੋਂ ਨਾਲ ਸੰਬੰਧਿਤ ਗੱਲਾਂ ਹੁੰਦੀਆਂ ਸਾਰੀਆਂ ਇਹ। ਤੇ ਜਦੋਂ ਦਿਮਾਗ, ਸੋਚ ਹੀ ਛੋਟੀ ਤਾਂ ਦਿਮਾਗ ਵੀ ਛੋਟਾ ਹੋਊਗਾ, ਫਿਰ ਉਹਦੇ ਤੇ ਕਾਹਦਾ ਗੁੱਸਾ?